ਤੁਹਾਡਾ ਆਪਣਾ ਚੈਨਲ Guru Dhall, channel ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਕਮੈਂਟ ਵੀ ਕਰੋ ਜੀ।
ਆ ਗਏ ਜੀ ਅਨੰਦਪੁਰ ਸਾਹਿਬ, ਚੱਲੇ ਆ ਜੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ, ਤੁਹਾਨੂੰ ਦਿਖਾਉਂਦੇ ਆ ਜੀ। ਆ ਗਏ ਦੁਬਾਰਾ ਫੇਰ ਅਨੰਦਪੁਰ ਸਾਹਿਬ। ਇਹ ਆ ਜੀ ਨੰਗਲ ਜਾਣ ਦਾ ਰਸਤਾ ਤੇ ਇਹ ਰਿਹਾ ਦਰਬਾਰ ਸਾਹਿਬ ਦਾ ਰਸਤਾ ਸਾਹਮਣੇ। ਜੀ ਪਾਤਸ਼ਾਹੀ ਛੇਵੀਂ ਚੱਲੇ ਆ ਗੁਰਦੁਆਰੇ। ਆ ਰਿਹਾ ਰੋਡ, ਕੋਈ ਗੱਡੀ ਆ ਹੀ ਨਹੀਂ ਰਹੀ, ਗੱਡੀ ਨਹੀਂ ਕੋਈ ਆ ਰਹੀ ਯਾਰ। ਉਹ ਜਾ ਰਹੇ ਅੱਗੇ, ਦੇਖਦੇ ਆ ਮਿਲਦਾ ਕਿ ਨਹੀਂ। ਨਹਾਉਂਦਾ ਵੱਡੋਗੀ ਬਾਈ, ਨਹਾਉਂਦਾ ਪਿਆ। ਇਹ ਭੌਂਕਣ ਲੱਗ ਪਿਆ ਦੇਖ ਕੇ। ਇਹ ਹੈ ਜੀ ਪਾਤਸ਼ਾਹੀ ਛੇਵੀਂ। ਇਹਨੂੰ ਪੁੱਛਦੇ ਆ ਜਾਂਦਾ ਤੇ ਗੁਰਦੁਆਰਾ ਇਹ ਰਿਹਾ। ਉਹਨੂੰ ਪੁੱਛ ਲੈਣੇ। ਲਓ ਜੀ, ਗੁਰਦੁਆਰਾ ਸਾਹਿਬ ਆਏ ਆ ਅੱਜ। ਨੰਗਲ ਤੋਂ ਪਹਿਲੇ ਹੀ ਆਉਂਦਾ ਗੁਰਦੁਆਰਾ ਪਾਤਸ਼ਾਹੀ ਛੇਵੀਂ। ਚੜ੍ਹ ਰਹੇ ਹਾਂ ਉੱਤੇ, ਚੜ੍ਹਾਈ ਕਰ ਰਹੇ ਹਾਂ। ਹੋਰ ਫਿਰ ਸਭ ਠੀਕ ਠਾਕ ਹੋ? ਗਰਮੀ ਬਹੁਤ ਹੈ ਯਾਰ। ਹੋਰ ਵੀ ਕੀ ਹਾਲ ਆ? ਚੜ੍ਹਾਈ ਬਹੁਤ ਖਤਰਨਾਕ ਹੈ ਯਾਰ, ਇਹਦਾ ਸਿੱਧੀ ਹੈ ਬਿਲਕੁਲ। ਹੋ ਰਿਹਾ ਗੁਰਦੁਆਰਾ ਮਿਲ ਗਿਆ। ਹੋ ਰਿਹਾ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਹੈ। ਜੰਗਲ ਦੇਖੋ, ਜੰਗਲ, ਚੜ੍ਹਾਈ ਦੇਖ ਲਈ, ਚੜ੍ਹਾਈ ਕਿੰਨੀ ਮਿਹਨਤ ਲੱਗਦੀ ਵੀਡੀਓ ਬਣਾਉਣ ਤੇ। ਸਾਹ ਚੜ੍ਹ ਰਿਹਾ। ਵਾਹਿਗੁਰੂ ਜੀ, ਮੇਰਾ ਲੱਕ ਦਰਦ ਕਰਨ ਲੱਗ ਪਿਆ। ਇੰਨੀ ਚੜ੍ਹਾਈ ਸੀ ਦੇਖੋ, ਬਹੁਤ ਜ਼ਿਆਦਾ ਚੜ੍ਹਾਈ ਹੈ। ਨੰਗਲ ਦੇ ਕੋਲ ਹੈ ਗੁਰਦੁਆਰਾ ਸਾਹਿਬ। ਲਓ ਜੀ, ਚੜ੍ਹ ਰਹੇ। ਵਾਹਿਗੁਰੂ ਜੀ। ਅਰੇ ਭਾਈ, ਇੱਥੇ ਗੱਡੀ ਲੈ ਕੇ ਆਇਆ ਜੇ, ਉਂਝ ਨਾ ਆਇਆ ਜੇ।
ਗੁਰਦੁਆਰਾ ਕਿੱਧਰ ਨੂੰ ਹੈ? ਯਾਰ, ਹੈ ਹੀ ਨਹੀਂ ਕੋਈ। ਬਹੁਤ ਚੜ੍ਹਾਈ ਹੈ ਯਾਰ, ਐਡਵੈਂਚਰ ਹੈ ਪੂਰਾ। ਆਓ, ਇੱਥੇ ਨਹੀਂ ਹੈ ਨਾ ਕਿੱਥੇ। ਗੁਰਦੁਆਰਾ ਕਿਹੜੀ ਸਾਈਡ ਤੇ ਹੈ? ਇਹੀ ਆ। ਬਹੁਤ ਉਚਾਈ ਤੇ ਹੈ ਯਾਰ। ਇੱਥੇ ਦੁੱਖ ਪਾਤਸ਼ਾਹੀ ਛੇਵੀਂ ਲਿਖਿਆ ਨਹੀਂ ਇਹਨੇ ਕਿਤੇ। ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ ਹੈ। ਹਾਏ ਹਾਏ। ਮਿਹਰ ਕਰਿਓ ਮਹਾਰਾਜ। ਹੋ ਗਏ ਤੁਹਾਡੇ ਦੁਆਰੇ ਤੇ। ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ ਹੈ ਜੀ। ਨੰਗਲ ਦੇ ਰਸਤੇ 'ਚ ਹੈਗਾ ਗੁਰਦੁਆਰਾ। ਨੰਗਲ ਤੇ ਜਦੋਂ ਆਪਾਂ ਆਵਾਂਗੇ ਨਾ ਉੱਧਰੋਂ ਦੀ, ਉਹ ਸਾਹ ਚੜ੍ਹ ਗਿਆ ਯਾਰ। ਅਨੰਦਪੁਰ ਸਾਹਿਬ ਤੋਂ ਆਉਂਦੇ ਹੋਏ ਨੰਗਲ ਦੇ ਰਸਤੇ 'ਚ ਗੁਰਦੁਆਰਾ ਸਾਹਿਬ। ਆ ਸਕਦੇ ਹੋ ਤੁਸੀਂ ਵੀ, ਚੜ੍ਹਾਈ ਬਹੁਤ ਹੈ ਯਾਰ। ਅੱਛਾ, ਇਤਿਹਾਸ ਲਿਖਿਆ ਤੇ।
ਲੋ ਜੀ, ਚਲੀਏ ਹੁਣ ਫਿਰ। ਇਹ ਕਹਿੰਦੇ ਗੁਰਦੁਆਰੇ 'ਚ ਨਹੀਂ ਵੀਡੀਓ ਬਣਾ ਸਕਦੇ। ਹੁਣ ਚੱਲਦੇ ਆ ਭਾਈ ਫਿਰ। ਨਹੀਂ ਤੇ ਨਾ ਸਹੀ, ਇਹਨਾਂ ਦੀ ਮਰਜ਼ੀ ਹਨਾ। ਗੁਰਦੁਆਰਾ ਤਾਂ ਵਧੀਆ ਬਣਿਆ। ਚੰਗਾ ਜੀ ਮਹਾਰਾਜ ਜੀ, ਮਿਲੇ ਤੇ ਫਿਰ ਆਵਾਂਗੇ। ਆਹ ਖੂਹ ਲੱਗਦਾ, ਇੱਥੇ ਖੂਹ ਵੀ ਹੈਗਾ। ਇਹ ਤਾਂ ਬਹੁਤ ਵਧੀਆ ਬਣਨੀ ਸੀ ਵੈਸੇ। ਹੋਣਗੇ ਵੀਡੀਓ ਨਹੀਂ ਬਣਾਉਣ ਦਿੱਤੀ। ਚਲੋ, ਪ੍ਰਧਾਨ ਸਾਹਿਬ ਤਾਂ ਹੈਗੇ ਨਹੀਂ, ਹੁਣ ਕੀ ਕਰ ਸਕਦੇ ਹਾਂ। ਪ੍ਰਧਾਨ ਦੀ ਆਪਣੀ ਮਰਜ਼ੀ ਹੋਣੀ। ਉਹ ਚੱਲਦੇ ਆ ਜੀ। ਗੁਰਦੁਆਰਾ ਤਾਂ ਬਹੁਤ ਵਧੀਆ ਲੋਕੇਸ਼ਨ ਤੇ ਆ। ਆਹ ਗੁਰਦੁਆਰਾ ਸੀ ਇੱਧਰ ਆਏ ਸੀ, ਹੁਣ ਬਾਹਰੋਂ ਹੀ ਬਣਾ ਲੈਂਦੇ ਆ। ਚੱਲਦੇ ਆ ਵੀ ਹੁਣ ਵਾਪਸ। ਵਾਹਿਗੁਰੂ ਜੀ, ਚੱਲਦੇ ਆ। ਬਿਨਾਂ ਪਰਮਿਸ਼ਨ ਤੋਂ ਨਹੀਂ ਅਸੀਂ ਬਣਾਉਂਦੇ ਵੀਡੀਓ, ਅਗਲੇ ਦੀ ਮਰਜ਼ੀ ਹੈ। ਚੱਲਦੇ ਆ। ਗਰਮੀ ਬਹੁਤ ਹੈ, ਪਰ ਇਹਨਾਂ ਨੇ ਲੰਗਰ ਪਾਣੀ ਵੀ ਨਹੀਂ ਪੁੱਛਿਆ। ਪਹਿਲੀ ਵਾਰ ਦੇਖਿਆ ਤੇਰਾ ਗੁਰਦੁਆਰੇ, ਕਮ ਸੇ ਕਮ ਲੰਗਰ ਤਾਂ ਪੁੱਛੋ, ਬੰਦਾ ਆਇਆ ਇੰਨੀ ਦੂਰ ਚੱਲ ਕੇ। ਕਿਹਾ ਵੀ ਇਹ ਇੰਨੀ ਦੂਰੋਂ ਆਇਆ ਮੈਂ। ਅੱਧਾ ਯਾਰ ਇਹਨਾਂ ਦੀ ਤਾਂ। ਪ੍ਰਧਾਨ ਸਾਹਿਬ, ਜੋ ਵੀ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਨੇ, ਪਤਾ ਨਹੀਂ ਉਹਨਾਂ ਦਾ ਕੀ ਸਿਸਟਮ ਹੈ। ਚੱਲੇ ਆ ਜੀ, ਵਾਹਿਗੁਰੂ ਜੀ, ਘਰ ਨੂੰ। ਗੁਰਦੁਆਰਾ ਤਾਂ ਬਣਾਇਆ ਉਹਨਾਂ ਨੇ ਇੱਥੇ। ਕੱਲ੍ਹ ਵੀ ਹੈਗਾ ਵੀ ਵਧੀਆ। ਇੰਨੀ ਉਚਾਈ ਆ, ਥੱਲੇ ਜਾ ਕੇ ਦੇਖਣੀ ਬਈ ਗੱਡੀ ਮਿਲਦੀ ਕਿ ਨਹੀਂ। ਵਧੀਆ ਬਣਾਇਆ, ਜਗ੍ਹਾ ਤਾਂ ਵਧੀਆ ਬਣੀ ਆ। ਬਾਬੇ ਸਾਡੇ ਵੀ ਸਾਰੀ ਜਗ੍ਹਾ ਤੇ ਗਏ ਆ, ਇੱਕ ਗੱਲ ਤਾਂ ਹੈਗੀ ਆ। ਲਾਨ ਕਿੰਨਾ ਵਧੀਆ ਯਾਰ, ਇੱਥੇ ਫੋਟੋ ਹੋਣੀ ਚਾਹੀਦੀ ਇੱਕ। ਸ਼ਾਂਤੀ ਹੈ ਯਾਰ, ਇੱਥੇ ਕੋਈ ਚੀਜ਼ ਵੀ ਨਹੀਂ ਮਿਲਦੀ ਜਾਣ ਦੀ। ਬਹੁਤ ਪੰਗਾ ਯਾਰ। ਆ ਤਾਂ ਕਿ ਇੰਨੀ ਦੂਰ ਜਾਣ 'ਚ ਵੀ ਦਿੱਕਤ ਹੋ ਰਹੀ ਹੈ। ਢਲਾਅ ਹੈ ਥੱਲੇ ਨੂੰ, ਹੈ ਪੂਰਾ ਥੱਲੇ ਨੂੰ ਢਲਾਅ ਹੈਗੀ ਆ। ਸ਼ਾਂਤੀ ਦੇਖੋ ਕਿੰਨੀ ਹੈ ਇੱਥੇ। ਇੱਧਰ ਗਏ ਸੀ ਗੁਰਦੁਆਰਾ ਸਾਹਿਬ, ਕਹਿੰਦੇ ਨਹੀਂ ਵੀਡੀਓ ਬਣਾ ਸਕਦੇ। ਫਿਰ ਆਪਾਂ ਕਿਹਾ ਚੱਲੀਏ ਵਾਪਸ। ਪਾਤਸ਼ਾਹੀ ਛੇਵੀਂ ਦਾ ਗੁਰਦੁਆਰਾ ਸਾਹਿਬ ਹੈ ਜੀ ਇਹ, ਆਣਾ ਜ਼ਰੂਰ, ਅਗਲੇ ਦੀ ਮਰਜ਼ੀ ਹੈ, ਕਿਉਂਕਿ ਇਹ ਪਿੰਡ ਪੁੰਡ ਦਾ ਗੁਰਦੁਆਰਾ ਸ਼ਾਇਦ ਪਿੰਡ 'ਚ ਹੈਗਾ, ਹੈ ਤਾਂ ਇਤਿਹਾਸਿਕ ਸ਼ਾਇਦ ਗੁਰਦੁਆਰਾ। ਠੀਕ ਹੈ ਜੀ, ਚੱਲੇ ਵਾਪਸ।
ਬਹੁਤ ਇੰਤਜ਼ਾਰ ਕੀਤਾ ਸੀ, ਆਇਆ ਨਹੀਂ ਕੋਈ, ਨਾ ਇਹਨਾਂ ਦਾ ਪ੍ਰਧਾਨ ਆਇਆ, ਨਾ ਕੋਈ ਆਇਆ। ਆਪਾਂ ਚਲੀਏ ਫਿਰ, ਮੈਂ ਕਿਹਾ।
ਮੈਂ ਕਿਹਾ ਹੁਣ ਜ਼ਿਆਦਾ ਕਹਿ ਨਹੀਂ ਸਕਦੇ ਆਪਾਂ ਕਿ ਨਹੀਂ।
ਹਾਂਜੀ, ਹਾਂਜੀ।
ਇਹਦੇ ਨਾਲ ਕੀ ਵੀਡੀਓ ਪੈਂਦੀ ਹੈ ਨਾ ਤੇ ਹੋਰ ਵੀ ਆ ਜਾਂਦੀ ਸੰਗਤ ਫਿਰ।
ਹਾਂਜੀ।
ਕਿਉਂਕਿ ਕਿਸੇ ਨੂੰ ਨਹੀਂ, ਇੱਥੇ ਬੱਸਾਂ ਵਾਲਿਆਂ ਨੂੰ ਨਹੀਂ ਪਤਾ ਹੈਗਾ ਗੁਰਦੁਆਰੇ ਦਾ ਇਹ।
ਹਾਂਜੀ, ਹਾਂਜੀ।
ਉਹ ਚੜ੍ਹਾਉਂਦੇ ਨਹੀਂ ਸੀ ਵਿੱਚ ਬੱਸ ਤੇ। ਚਲੋ ਅਗਲੇ ਦੀ ਮਰਜ਼ੀ ਆ, ਆਪਾਂ ਕੀ ਕਹਿ ਸਕਦੇ ਹਾਂ।
ਬੜਾ ਉਹ ਹੈ ਜੀ, ਹਰੇਕ ਜਗ੍ਹਾ ਤੇ ਟੋਲ ਟੈਕਸ।
ਹਾਂਜੀ, ਹਾਂਜੀ, ਸਹੀ ਗੱਲ ਕਹਿ ਰਹੇ ਹੋ। ਮੈਂ ਤਾਂ ਅੱਧਾ ਘੰਟਾ ਇੰਤਜ਼ਾਰ ਕੀਤਾ, ਕਹਿੰਦੇ 12 ਵਜੇ ਤੱਕ ਆ ਜਾਂਦੇ ਆ। ਆਇਆ ਕੋਈ ਨਹੀਂ ਹੈਗਾ। ਸਹੀ ਗੱਲ ਹੈਗੀ।
ਪ੍ਰਧਾਨ ਵੀ ਚਾਹੀਦਾ।
ਸਹੀ ਗੱਲ ਹੈਗੀ ਆ। ਆਪਾਂ ਤਾਂ ਸ਼ਰਧਾ ਨਾਲ ਤੇ ਕੁਛ ਪ੍ਰਧਾਨ ਹੈਗੇ ਨੇ। ਇਹ ਤਾਂ ਤੁਹਾਨੂੰ ਪਤਾ ਵਾ, ਮੈਂ ਕਿਹਾ ਮੈਨੂੰ ਪਤਾ ਵਾ।